ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Jaspreet Singh Attorney at law ਇੱਕ ਵਾਰੀ ਫਿਰ ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ ਮੈਦਾਨ ਵਿੱਚ ਆ ਗਏ ਨੇ ਔਰ ਚਰਨਜੀਤ ਚੰਨੀ ਦੇ ਬਿਆਨ ਦੇ ਉੱਤੇ ਕੁਝ ਕਹਿ ਰਹੇ ਨੇ। ਕੀ ਕਹਿ ਰਹੇ ਨੇ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Jaspreet Singh Attorney at law. ਮੈਂ ਬਹੁਤ ਐਪਰੀਸ਼ੀਏਟ ਕਰਦਾ ਤੇ ਧੰਨਵਾਦੀ ਹਾਂ ਸਰਦਾਰ ਚਰਨਜੀਤ ਸਿੰਘ ਚੰਨੀ, ਜੋ ਕਿ ਸਾਬਕਾ ਮੁੱਖ ਮੰਤਰੀ ਨੇ ਪੰਜਾਬ ਦੇ, ਹੁਣ ਮੈਂਬਰ ਪਾਰਲੀਮੈਂਟ ਨੇ ਜਲੰਧਰ ਤੋਂ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਕਿ ਉਹਨਾਂ ਨੂੰ ਜਿਹੜੀ ਪਾਰਲੀਮੈਂਟ ਦੀ ਪ੍ਰੋਸੀਡਿੰਗ ਆ, ਉਹਦੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲਣਾ ਚਾਹੀਦਾ। ਬਿਲਕੁਲ ਠੀਕ ਉਹਨਾਂ ਨੇ ਸਟੈਂਡ ਲਿਆ। ਉਹਦਾ ਰੀਜ਼ਨ ਇਹ ਆ ਕਿ ਇਹ ਇੱਕ ਹਿਊਮਨ ਰਾਈਟ ਦੀ ਵਾਇਲੇਸ਼ਨ ਦਾ ਕੇਸ ਆ। ਅਸੀਂ ਸ਼ੁਰੂ ਤੋਂ ਇਹ ਗੱਲ ਕਹਿ ਰਹੇ ਹਾਂ, ਜੋ ਉਹਨਾਂ ਦੇ ਚਾਰਜੇਸ ਨੇ ਉਹਦੇ ਮੁਤਾਬਕ ਸਜ਼ਾ ਨਹੀਂ ਆ। ਸੋ ਜਿਹੜੀ ਸਜ਼ਾ ਹੈਗੀ ਆ, ਉਹ ਚਾਰਜ ਦੇ ਮੁਤਾਬਕ ਹੋਣੀ ਚਾਹੀਦੀ ਆ। ਹੁਣ ਜਦੋਂ ਉਹਨਾਂ ਨੇ ਸਹੁੰ ਹੀ ਚੱਕ ਲਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਤੁਸੀਂ ਉਹਨਾਂ ਦੇ ਲੋਕਾਂ ਦੀ ਜਿਹੜੀ ਨੁਮਾਇੰਦਗੀ ਆ, ਉਹ ਕਰਨ ਦਾ ਮੌਕਾ ਕਿਉਂ ਨਹੀਂ ਦਿੰਦੇ? ਉਹ ਦੇਣਾ ਚਾਹੀਦਾ। ਬਾਕੀ ਕਾਨੂੰਨ ਦੇ ਵਿੱਚ ਕੋਈ ਇਹੋ ਜਿਹੀ ਪ੍ਰੋਵੀਜ਼ਨ ਤਾਂ ਹੈ ਨਹੀਂ ਵੀ ਜੇ ਬੰਦਾ ਕੋਈ ਦੁਬਾਰਾ ਗਲਤੀ ਕਰੇ, ਉਹਨੂੰ ਨਹੀਂ ਫੜਿਆ ਜਾ ਸਕਦਾ। ਸੋ ਜੇ ਉਹਨਾਂ ਨੂੰ ਮੌਕਾ ਦਿਓ, ਦੁਬਾਰਾ ਤੁਹਾਨੂੰ ਲੱਗੂਗਾ ਕਿਸੇ ਕਾਨੂੰਨ ਨੂੰ ਵਾਇਲੇਟ ਕਰਨਗੇ ਤਾਂ ਤੁਸੀਂ ਉਹਨਾਂ ਨੂੰ ਦੁਬਾਰਾ ਹਿਰਾਸਤ 'ਚ ਲੈ ਸਕਦੇ ਹੋ, ਪਰ ਅਜੇ ਉਹਨਾਂ ਨੂੰ ਆਪਣੇ ਲੋਕਾਂ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲਣਾ ਚਾਹੀਦਾ। ਡੈਮੋਕ੍ਰੇਸੀ ਦੇ ਵਿੱਚ ਜਿਹੜੇ ਬੰਦੇ ਵਿਸ਼ਵਾਸ ਰੱਖਦੇ ਨੇ, ਉਹ ਉਹਦਾ ਮਤਲਬ ਇਹ ਹੁੰਦਾ ਕਿ ਲੋਕਾਂ ਦਾ ਫਤਵਾ ਮੰਨਣਾ। ਤੇ ਜੇ ਤਾਂ ਹੁਣ ਤੁਹਾਡੇ ਹੱਕ ਦੇ ਵਿੱਚ ਲੋਕ ਵੋਟਾਂ ਪਾਉਣ, ਉਹ ਤਾਂ ਬਿਲਕੁਲ ਠੀਕ ਆ, ਪਰ ਜੇ ਕਿਸੇ ਦੇ ਹੱਕ ਦੇ ਵਿੱਚ ਪਾਉਣ, ਉਹ ਗਲਤ ਆ। ਇਹ ਡੈਮੋਕ੍ਰੇਸੀ ਦਾ ਸਿਧਾਂਤ ਨਹੀਂ ਆ। ਹੁਣ ਖਡੂਰ ਸਾਹਿਬ ਦੇ ਇਲਾਕੇ ਦੇ ਲੋਕਾਂ ਨੇ ਉਹਨਾਂ ਨੂੰ ਇੰਨੀਆਂ ਵੋਟਾਂ ਪਾ ਕੇ ਜਿਤਾਇਆ ਤੇ ਇਸ ਕਰਕੇ ਉਸ ਇਲਾਕੇ ਦੇ ਲੋਕਾਂ ਦੀ ਨੁਮਾਇੰਦਗੀ ਵਾਸਤੇ ਉਹਨਾਂ ਦਾ ਪਾਰਲੀਮੈਂਟ ਵਿੱਚ ਜਾਣਾ ਜ਼ਰੂਰੀ ਆ। ਸੋ ਉਹਨਾਂ ਨੂੰ ਉੱਥੇ ਜਿਹੜੀਆਂ ਪ੍ਰੋਸੀਡਿੰਗਸ ਨੇ, ਉਹ ਅਟੈਂਡ ਕਰਨ ਦਾ ਮੌਕਾ ਦੇਣਾ ਚਾਹੀਦਾ ਤਾਂ ਕਿ ਉਹ ਆਪਣੇ ਲੋਕਾਂ ਦੇ ਮੁੱਦੇ ਜਿਹੜੇ ਉਠਾ ਸਕਣ ਤੇ ਉਹਨਾਂ ਦੀ ਸੇਵਾ ਕਰ ਸਕਣ। ਉਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ ਤਾਂ ਕਿ ਉਹ ਬਾਹਰ ਆ ਕੇ ਆਪਣੇ ਜਿਹੜੇ ਲੋਕ ਨੇ ਉਹਨਾਂ ਦੀ ਗੱਲ ਸੁਣ ਸਕਣ, ਉਹਨਾਂ 'ਚ ਵਿਚਰ ਸਕਣ ਤੇ ਜਿਹੜੀਆਂ ਇਲਾਕੇ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਸਮਝਣ, ਉਹਨਾਂ ਦੀ ਜਿਹੜੀ ਹੈਗੀ ਨੁਮਾਇੰਦਗੀ ਕਰਨ, ਪੰਜਾਬ ਦੀ ਨੁਮਾਇੰਦਗੀ ਕਰਨ ਤੇ ਪੰਜਾਬ ਦੇ ਜਿਹੜੇ ਮੁੱਦੇ ਆ ਉਹ ਚੱਕ ਸਕਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Jaspreet Singh Attorney at law. ਮੈਂ ਬਹੁਤ ਐਪਰੀਸ਼ੀਏਟ ਕਰਦਾ ਤੇ ਧੰਨਵਾਦੀ ਹਾਂ ਸਰਦਾਰ ਚਰਨਜੀਤ ਸਿੰਘ ਚੰਨੀ, ਜੋ ਕਿ ਸਾਬਕਾ ਮੁੱਖ ਮੰਤਰੀ ਨੇ ਪੰਜਾਬ ਦੇ, ਹੁਣ ਮੈਂਬਰ ਪਾਰਲੀਮੈਂਟ ਨੇ ਜਲੰਧਰ ਤੋਂ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਕਿ ਉਹਨਾਂ ਨੂੰ ਜਿਹੜੀ ਪਾਰਲੀਮੈਂਟ ਦੀ ਪ੍ਰੋਸੀਡਿੰਗ ਆ, ਉਹਦੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲਣਾ ਚਾਹੀਦਾ। ਬਿਲਕੁਲ ਠੀਕ ਉਹਨਾਂ ਨੇ ਸਟੈਂਡ ਲਿਆ। ਉਹਦਾ ਰੀਜ਼ਨ ਇਹ ਆ ਕਿ ਇਹ ਇੱਕ ਹਿਊਮਨ ਰਾਈਟ ਦੀ ਵਾਇਲੇਸ਼ਨ ਦਾ ਕੇਸ ਆ। ਅਸੀਂ ਸ਼ੁਰੂ ਤੋਂ ਇਹ ਗੱਲ ਕਹਿ ਰਹੇ ਹਾਂ, ਜੋ ਉਹਨਾਂ ਦੇ ਚਾਰਜੇਸ ਨੇ ਉਹਦੇ ਮੁਤਾਬਕ ਸਜ਼ਾ ਨਹੀਂ ਆ। ਸੋ ਜਿਹੜੀ ਸਜ਼ਾ ਹੈਗੀ ਆ, ਉਹ ਚਾਰਜ ਦੇ ਮੁਤਾਬਕ ਹੋਣੀ ਚਾਹੀਦੀ ਆ।
ਹੁਣ ਜਦੋਂ ਉਹਨਾਂ ਨੇ ਸਹੁੰ ਹੀ ਚੱਕ ਲਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਤੁਸੀਂ ਉਹਨਾਂ ਦੇ ਲੋਕਾਂ ਦੀ ਜਿਹੜੀ ਨੁਮਾਇੰਦਗੀ ਆ ਉਹ ਕਰਨ ਦਾ ਮੌਕਾ ਕਿਉਂ ਨਹੀਂ ਦਿੰਦੇ? ਉਹ ਦੇਣਾ ਚਾਹੀਦਾ। ਬਾਕੀ ਕਾਨੂੰਨ ਦੇ ਵਿੱਚ ਕੋਈ ਇਹੋ ਜਿਹੀ ਪ੍ਰੋਵੀਜ਼ਨ ਤਾਂ ਹੈ ਨਹੀਂ ਵੀ ਜੇ ਬੰਦਾ ਕੋਈ ਦੁਬਾਰਾ ਗਲਤੀ ਕਰੇ ਉਹਨੂੰ ਨਹੀਂ ਫੜਿਆ ਜਾ ਸਕਦਾ। ਸੋ ਜੇ ਉਹਨਾਂ ਨੂੰ ਮੌਕਾ ਦਿਓ, ਦੁਬਾਰਾ ਤੁਹਾਨੂੰ ਲੱਗੂਗਾ ਕਿਸੇ ਕਾਨੂੰਨ ਨੂੰ ਵਾਇਲੇਟ ਕਰਨਗੇ ਤਾਂ ਤੁਸੀਂ ਉਹਨਾਂ ਨੂੰ ਦੁਬਾਰਾ ਹਿਰਾਸਤ 'ਚ ਲੈ ਸਕਦੇ ਹੋ, ਪਰ ਅਜੇ ਉਹਨਾਂ ਨੂੰ ਆਪਣੇ ਲੋਕਾਂ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲਣਾ ਚਾਹੀਦਾ। ਡੈਮੋਕ੍ਰੇਸੀ ਦੇ ਵਿੱਚ ਜਿਹੜੇ ਬੰਦੇ ਵਿਸ਼ਵਾਸ ਰੱਖਦੇ ਨੇ, ਉਹ ਉਹਦਾ ਮਤਲਬ ਇਹ ਹੁੰਦਾ ਕਿ ਲੋਕਾਂ ਦਾ ਫਤਵਾ ਮੰਨਣਾ। ਤੇ ਜੇ ਤਾਂ ਹੁਣ ਤੁਹਾਡੇ ਹੱਕ ਦੇ ਵਿੱਚ ਲੋਕ ਵੋਟਾਂ ਪਾਉਣ ਉਹ ਤਾਂ ਬਿਲਕੁਲ ਠੀਕ ਆ, ਪਰ ਜੇ ਕਿਸੇ ਦੇ ਹੱਕ ਦੇ ਵਿੱਚ ਪਾਉਣ ਉਹ ਗਲਤ ਆ। ਇਹ ਡੈਮੋਕ੍ਰੇਸੀ ਦਾ ਸਿਧਾਂਤ ਨਹੀਂ ਆ। ਹੁਣ ਖਡੂਰ ਸਾਹਿਬ ਦੇ ਇਲਾਕੇ ਦੇ ਲੋਕਾਂ ਨੇ ਉਹਨਾਂ ਨੂੰ ਇੰਨੀਆਂ ਵੋਟਾਂ ਪਾ ਕੇ ਜਿਤਾਇਆ ਤੇ ਇਸ ਕਰਕੇ ਉਸ ਇਲਾਕੇ ਦੇ ਲੋਕਾਂ ਦੀ ਨੁਮਾਇੰਦਗੀ ਵਾਸਤੇ ਉਹਨਾਂ ਦਾ ਪਾਰਲੀਮੈਂਟ ਵਿੱਚ ਜਾਣਾ ਜ਼ਰੂਰੀ ਆ। ਸੋ ਉਹਨਾਂ ਨੂੰ ਉੱਥੇ ਜਿਹੜੀਆਂ ਪ੍ਰੋਸੀਡਿੰਗਸ ਨੇ ਉਹ ਅਟੈਂਡ ਕਰਨ ਦਾ ਮੌਕਾ ਦੇਣਾ ਚਾਹੀਦਾ ਤਾਂ ਕਿ ਉਹ ਆਪਣੇ ਲੋਕਾਂ ਦੇ ਮੁੱਦੇ ਜਿਹੜੇ ਉਠਾ ਸਕਣ ਤੇ ਉਹਨਾਂ ਦੀ ਸੇਵਾ ਕਰ ਸਕਣ। ਉਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ ਤਾਂ ਕਿ ਉਹ ਬਾਹਰ ਆ ਕੇ ਆਪਣੇ ਜਿਹੜੇ ਲੋਕ ਨੇ ਉਹਨਾਂ ਦੀ ਗੱਲ ਸੁਣ ਸਕਣ, ਉਹਨਾਂ 'ਚ ਵਿਚਰ ਸਕਣ ਤੇ ਜਿਹੜੀਆਂ ਇਲਾਕੇ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਸਮਝਣ, ਉਹਨਾਂ ਦੀ ਜਿਹੜੀ ਹੈਗੀ ਨੁਮਾਇੰਦਗੀ ਕਰਨ, ਪੰਜਾਬ ਦੀ ਨੁਮਾਇੰਦਗੀ ਕਰਨ ਤੇ ਪੰਜਾਬ ਦੇ ਜਿਹੜੇ ਮੁੱਦੇ ਆ ਉਹ ਚੱਕ ਸਕਣ।
Jaspreet Singh Attorney General at law, ਜਿਹੜੇ ਕਿ ਪਹਿਲੇ ਵੀ ਅੰਮ੍ਰਿਤਪਾਲ ਦੇ ਹੱਕ ਵਿੱਚ ਖੜੇ ਹੋਏ ਸੀਗੇ ਔਰ ਉਹਨਾਂ ਨੇ ਯੂਕੇ ਦੇ ਪ੍ਰਧਾਨ ਮੰਤਰੀ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਔਰ ਭਾਈ ਅੰਮ੍ਰਿਤਪਾਲ ਦੇ ਸਹੁੰ ਚੁੱਕਣੇ ਦੇ ਮਾਮਲੇ ਨੂੰ ਲੈ ਕੇ ਆਵਾਜ਼ ਚੁੱਕੀ ਸੀਗੀ ਕਿ ਉਹ ਮੁੰਤਖਬ ਹੋਏ ਨੇ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ, ਉਹ ਐਮ ਪੀ ਬਣ ਗਏ ਨੇ ਤੇ ਉਹਨਾਂ ਨੂੰ ਸਹੁੰ ਚੁਕਾਉਣੀ ਚਾਹੀਦੀ ਹੈ। ਇਹ ਜਿਹੜੀ ਸਰਕਾਰ ਹੈ ਉਹਨਾਂ ਦੇ ਨਾਲ ਧੱਕਾ ਕਰਨ ਡਈ ਹੈਗੀ ਹੈ। ਇਸ ਮਾਮਲੇ ਤੇ ਉਹਨਾਂ ਨੇ ਆਵਾਜ਼ ਚੁੱਕੀ ਸੀ ਤੇ ਹੁਣ ਸੰਸਦ ਅਜਲਾਸ ਵਿੱਚ ਚਰਨਜੀਤ ਚੰਨੀ ਨੇ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਜਿਹੜੀ ਆਵਾਜ਼ ਚੁੱਕੀ ਹੈ, ਉਹਨਾਂ ਲਈ ਹਾਅ ਦਾ ਨਾਅਰਾ ਲਾਇਆ ਹੈ। ਜਸਪ੍ਰੀਤ ਸਿੰਘ ਵੀ ਇਸ ਮਾਮਲੇ ਦੇ ਮੈਦਾਨ ਵਿੱਚ ਆਏ ਹੈ ਔਰ ਉਹਨਾਂ ਨੇ ਬਿਆਨ ਦਿੱਤਾ ਹੈ ਕਿ ਇਹ ਜਿਹੜਾ ਚਰਨਜੀਤ ਚੰਨੀ ਨੇ ਸੰਸਦ ਅਜਲਾਸ ਵਿੱਚ ਅੰਮ੍ਰਿਤਪਾਲ ਦੀ ਆਵਾਜ਼ ਚੁੱਕੀ ਹੈ, ਇਹ ਅਸੀਂ ਇਸ ਤੋਂ ਬਹੁਤ ਰਾਜ਼ੀ ਹੈਗੇ ਆ। ਉਹਨਾਂ ਦੀ ਆਵਾਜ਼ ਚੁੱਕੀ ਜਾਣੀ ਚਾਹੀਦੀ ਹੈ ਕਿਉਂਕਿ ਖਡੂਰ ਸਾਹਿਬ ਤੋਂ ਮੁੰਤਖਬ ਐਮ ਪੀ ਏ ਨੇ, ਉਹਨਾਂ ਨੇ ਐਮ ਪੀ ਨੇ, ਉਹਨਾਂ ਨੇ ਸਹੁੰ ਵੀ ਚੁੱਕ ਲਈ ਹੈਗੀ ਹੈ ਤੇ ਉਹਨਾਂ ਨੂੰ ਇਹ ਹੁਣ ਹੱਕ ਹਾਸਿਲ ਹੈ ਕਿ ਉਹ ਸੰਸਦ ਅਜਲਾਸ ਵਿੱਚ ਜਾ ਕੇ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਦੀ ਆਵਾਜ਼ ਚੁੱਕਣ, ਉਹਨਾਂ ਦੇ ਮਸਾਇਲ ਨੂੰ ਉੱਥੇ ਪੇਸ਼ ਕਰਨ ਤਾਂ ਕਿ ਉਹਨਾਂ ਦਾ ਹੱਲ ਨਿਕਲ ਸਕੇ। ਇਹ ਉਹਨਾਂ ਦਾ ਹੱਕ ਹੈਗਾ ਵੈ ਉਸ ਅਜਲਾਸ ਵਿੱਚ ਬਹਿਣਾ ਔਰ ਉੱਥੇ ਆਪਣੀ ਆਵਾਜ਼ ਬੁਲੰਦ ਕਰਨਾ, ਲੇਕਿਨ ਸਰਕਾਰ ਧੱਕਾ ਕਰਨ ਡਈ ਹੈਗੀ ਹੈ। ਉਹਨਾਂ ਨੂੰ ਇਹ ਧੱਕੇਸ਼ਾਹੀ ਹੁਣ ਬੰਦ ਕਰਨੀ ਪਏਗੀ। ਜਿਹੜੇ ਹੱਕ ਹੈ ਉਹਨਾਂ ਦੇ, ਉਹ ਲਾਜ਼ਮੀ ਉਹਨਾਂ ਨੂੰ ਮਿਲਣੇ ਚਾਹੀਦੇ ਹੈਗੇ ਵੈ। Jaspreet Singh Attorney ਜਨਰਲ ਦਾ ਇਹ ਕਹਿਣਾ ਸੀਗਾ ਕਿ ਅਸੀਂ ਚਰਨਜੀਤ ਚੰਨੀ ਦੇ ਬਿਆਨ ਨੂੰ ਬਹੁਤ ਜ਼ਿਆਦਾ ਸਲਾਹੁੰਦੇ ਹਾਂ ਕਿ ਉਹਨਾਂ ਦਾ ਅਲ ਇਹ ਵਧੀਆ ਕਦਮ ਚੁੱਕਿਆ ਗਿਆ ਹੈ, ਔਰ ਅਗਰ ਬਾਕੀ ਵੀ ਜਿਹੜੇ ਮੈਂਬਰਾਨ ਨੇ ਉਹ ਇਸੇ ਤਰ੍ਹਾਂ ਆਵਾਜ਼ ਚੁੱਕਣਗੇ ਤੇ ਯਕੀਨਨ ਉਹਨਾਂ ਤੇ ਜਿਹੜਾ ਐਨ ਐਸ ਏ ਲੱਗਾ ਹੈ, ਜਿਹੜਾ ਕਿ ਗਲਤ ਹੈਗਾ ਵੈ, ਜਿਹਦੀ ਐਲੀਗੇਸ਼ਨ ਬਣਦੀ ਨਹੀਂ ਅੰਮ੍ਰਿਤਪਾਲ ਦੇ ਉੱਤੇ, ਉਹਨਾਂ ਦੇ ਉੱਤੇ ਲੱਗਾ ਹੈ, ਉਹ ਖਤਮ ਹੋ ਜਾਏਗਾ ਔਰ ਬਹੁਤ ਜਲਦ ਰਿਹਾ ਹੋ ਕੇ ਸੰਸਦ ਅਜਲਾਸ ਵਿੱਚ ਸ਼ਾਮਲ ਹੋਣਗੇ। ਵੀਰੋ, ਤੁਹਾਡਾ ਇਸ ਬਾਰੇ ਕੀ ਖਿਆਲ ਹੈਗਾ ਵਾ? ਤੁਸੀਂ ਕੀ ਰਾਏ ਰੱਖਦੇ ਜੋ? ਕਮੈਂਟ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।